ਇਹ ਬ੍ਰੋ ਹੈ, ਬ੍ਰੋ ਹੈ, ਬ੍ਰੋ। ਆ ਜਾਓ ਦੂਜੇ ਕਾਲੇ ਤੋਂ ਰਾਗ ਭੈਰਵੀ ਤੇ ਇੱਕ ਪੁਰਾਣੀ ਬੋਲੀ ਹਜ਼ੂਰ ਕਿ ਨੀ ਤੂੰ ਜਪ ਲੈ ਸਾਈਂ ਦਾ ਨਾਂ ਤੇ ਬੂਟੀ ਬੀਜ ਲੈ। ਨਾ ਆ ਦੇਖ ਕਿਵੇਂ ਇਹਦੀ ਜਾਨ ਨਿਕਲਦੀ ਹੈ, ਦੇਖ ਹੈਂ। ਔਰ ਮੈਂ ਸ਼- ਸ਼ਰਤ ਲਾ ਕੇ ਕਹਿੰਦਾ, ਉਹ ਇਹ ਬੰਦੇ ਦਾ ਵਿਆਹ ਨਹੀਂ ਹੋਇਆ ਹਾਲੇ, ਮੈਨੂੰ ਦਿਖੇ ਭਾਵੇਂ ਨਾ ਦਿਖੇ, ਹੋ ਗਿਆ ਤਾਂ ਘਰੋਂ ਬਾਹਰ ਵੱਜਦੀਆਂ ਹੀ ਨਹੀਂ ਹੈ ਜੀ। ਸੋ ਇਹਦੇ ਪਿੱਛੇ ਤਾਂ ਬਹੁਤ ਵੱਡੀ ਸਾਇੰਸ ਕੰਮ ਕਰ ਰਹੀ ਹੈ। What's the reason behind uh, you know? Uh, ਵਾਹ, ਆ ਜਾਓ, ਨਾਮ ਵਾਲੀ ਬੂਟੀ ਬੀਜ ਲੈ, ਹੱਕ ਵਾਲੀ ਬੂਟੀ ਬੀਜ। ਮੰਦਰ ਮਸਜਿਦ ਗੁਰੂ ਦੁਆਰੇ ਇੱਕੋ ਜਿਹੇ ਤੱਕੀ ਸਾਰੇ। ਮੰਦਰ ਮਸਜਿਦ ਗੁਰੂ ਦੁਆਰੇ ਇੱਕੋ ਜਿਹੇ ਤੱਕੀ ਸਾਰੇ। ਯਾਰ ਪ੍ਰਭ ਨੇ ਗਾ, ਗਾ ਲਿਆ ਕਿ ਗਾਉਣਾ ਉਹਨੇ? ਕੱਲ ਆਉਣਾ, ਕੱਲ ਆਉਣਾ। ਉਹ ਯਾਰ ਬਹੁਤ ਅੱਛਾ ਆਰਟਿਸਟ ਹੈ, ਉਹਦੇ ਲਈ ਇੱਕ ਤਾੜੀ ਮਾਰ ਦਿਓ ਪਲੀਜ਼ ਪ੍ਰਭ ਲਈ। ਉਹ ਬਹੁਤ ਕਮਾਲ ਦਾ ਆਰਟਿਸਟ ਆ ਉਹ। ਹੈ। ਅਸੀਂ ਕੋਈ ਮਿਲਦੇ ਤਾਂ ਨਹੀਂ ਬਹੁਤ ਜ਼ਿਆਦਾ ਕੋਈ ਕਿ ਕਿ ਬਹੁਤ ਜ਼ਿਆਦਾ ਲਿਹਾਜ਼ ਹੋਵੇ ਮੇਰੀ ਉਹਦੇ ਨਾਲ ਜਾਂ ਉਹਦੀ ਮੇਰੇ ਨਾਲ, ਪਰ ਉਹ ਆਰਟਿਸਟ ਬਹੁਤ ਪਿਆਰਾ ਹੈ। ਕੱਲ ਤੁਸੀਂ ਸਾਰੇ ਆਇਓ, ਹੋਰਾਂ ਨੂੰ ਵੀ ਲੈ ਕੇ ਆਇਓ। ਉਹ ਬੜਾ ਸਾਫ਼ ਜਿਹਾ ਗਵਈਆ ਉਹ ਮੁੰਡਾ, ਮੇਰੇ ਹਾਣ ਪ੍ਰਵਾਨ ਜਿਹਦਾ ਉਹ ਮਾੜਾ ਮੋਟਾ ਛੋਟਾ ਹੋਊ ਮੈਥੋਂ, ਪਰ ਸੁਰੀਲਾ ਬੰਦਾ ਉਹ। ਮੰਦਰ ਮਸਜਿਦ ਗੁਰੂ ਦੁਆਰੇ ਇੱਕੋ ਜਿਹੇ ਤੱਕੀ ਸਾਰੇ, ਪੁੱਛੀ ਨਾ ਧਰਮਾਂ ਬਾਰੇ, ਪੁੱਛੀ ਨਾ ਧਰਮਾਂ ਬਾਰੇ, ਉਹ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਪੁੱਛੀ, ਬੰਦਾ ਬਣ ਕੇ ਹੀ ਮਿਲਦਾ ਰਹਿ।